ਲਓ ਜੀ, ਹੁਣ ਥੋੜੇ ਜਿਹਾ ਆਪਾਂ ਤੁਹਾਨੂੰ ਕਬੂਤਰ ਵੀ ਦਿਖਾਉਣੇ ਆ। ਸਭ ਤੋਂ ਪਹਿਲਾਂ ਬਾਈ ਗੁਰਜੰਟ ਸਿੰਘ ਆਲਮ ਵਾਲਾ ਜੀ ਦੇ ਕਾਲੀ ਚੀਨੀ ਫੜੀ ਹੱਥ 'ਚ। ਕਿਹੜੀ ਹੈ ਫੌਜੀ ਸਾਹਿਬ?
ਇਹ ਪੁੰਨੂ ਵਾਲੇ ਤੇ ਬਾਪੂ ਵਾਲਾ ਕਬੂਤਰ ਆਪਣੇ ਕੋਲ ਉਹਨਾਂ ਦੀ।
ਬਾਬੇ ਜੰਟੇ ਵਾਲਾ ਹੀ ਚੌਂਕੀ ਫੜੀ ਹੈ ਫਿਰ ਤਾਂ ਬਾਈ ਨੇ ਹੈ।
ਹਾਂਜੀ।
ਲਓ ਜੀ, ਆਹ ਕਬੂਤਰੀ ਹੈ, ਥੋੜੀ ਦਿਖਾ ਦਿਓ, ਸੋਹਣੀ ਬਹੁਤ ਹੈ ਤਾਂ। ਬਾਈ ਸੁਖਜਿੰਦਰ ਚੰਗੀ ਤਰ੍ਹਾਂ ਵੇਖ ਰਿਹਾ ਹੈ, ਆਪ ਤਾਂ ਹੱਸੀ ਜਾਂਦਾ ਹੈ, ਮੁੱਛਾਂ ਵੀ ਹੱਸੀ ਜਾਂਦੀਆਂ ਬਾਈ ਦੀਆਂ। ਕਰੀ ਕਰਾਂ ਪਕਾਈ ਯਾਰ, ਵਾਕਿਆ ਯਾਰ ਬਾਈ ਦੇ ਦਿਲ ਲੱਗ ਗਈ ਕਬੂਤਰੀ ਹੈ ਨਾ ਬਾਈ।
ਚੰਗਾ ਨਹੀਂ।
ਹਾਂ, ਵਾਕਿਆ ਬਾਈ ਯਾਰ ਬਹੁਤ ਸੋਹਣਾ ਜਾਨਵਰ ਹੈ। ਛੱਡੀ ਹੈ ਬਾਈ ਬਾਜੀ ਬੂਜੀ?
ਨਹੀਂ, ਇਹਦੇ ਵੀ ਰੋਕ ਲਈ ਸੀ ਆਪਾਂ, ਇਹ ਜੱਸੇ ਢੀਮਾਂ ਵਾਲੀ ਦੇ ਘਰੇ ਬੱਚੇ ਕੱਢ ਕੇ ਆਈ ਆ।
ਜੀ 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 ਓਕੇ ਓਕੇ ਜੀ।
ਬਹੁਤ ਡਾਕਲ ਬੱਚੇ ਉੱਡੇ ਇਹਦੇ।
ਅਗਲਾ ਫੇਰ ਵਿਖਾਉਣੇ ਆ ਜਾਨਵਰ ਬਾਈ ਦੇ ਹੱਥ 'ਚ ਹੈ।
ਇਹ ਬਈ ਸਰਪੰਚ ਪੂਦੀ ਵਾਲੇ ਦੇ ਘਰੋਂ ਆਇਆ।
ਬਾਈ ਸੁਖਜਿੰਦਰ, ਰੰਗ ਵੇਖੋ, ਨਾ ਇਹ ਕਾਫੀ ਹੈ ਨਾ ਇਹ ਬਲੈਕ ਹੈ, ਹਨਾ?
ਹਾਂਜੀ ਹਾਂਜੀ।
ਆਮ ਤਰ੍ਹਾਂ ਦੀਆਂ ਕੁਕੜੀਆਂ ਹੁੰਦੀਆਂ ਇਹੋ ਜਿਹੀਆਂ।
ਬਿਲਕੁਲ ਜੀ, ਉਹਨਾਂ ਕੋਲ ਇਹ ਜਿਹੇ ਕਬੂਤਰ ਭਿੰਦਰ ਬਾਈ ਬਹੁਤ ਹੈਗੇ ਤੇ ਉੜਦੇ ਵੀ ਆ, ਆਪਣੇ ਪਿੰਡ ਵੀ ਜਿੱਤਿਆ ਸੀ ਉਹਨਾਂ ਦਾ ਇਹ।
ਲਓ ਜੀ ਬਾਈ ਸਾਡਾ ਜਾਦੂ ਸਰਪੰਚ ਇਸ ਦੁਨੀਆ ਤੇ ਨਹੀਂ ਰਹੇ, ਪਰ ਤੁਹਾਨੂੰ ਕਬੂਤਰ ਅੱਜ ਵੇਖਣ ਨੂੰ ਮਿਲਣਗੇ ਉਹਨਾਂ ਦੇ। ਜੀ, ਇਹ ਹੱਥ ਨਾਲ ਦਿੱਤੇ ਤੁਹਾਨੂੰ ਉਹਨਾਂ ਨੇ?
ਆਪ ਹੀ ਆਪ
ਇੱਥੇ ਆਪ ਦੇ ਕੇ ਗਏ।
ਆਪ ਦੇ ਕੇ ਗਏ ਆ।
ਆਪ ਦੇ ਗਿਆ।
ਲਓ ਜੀ, ਤੁਸੀਂ ਰੰਗ ਚੈੱਕ ਕਰੋ ਬਾਈ ਜੀ।
ਮਗਰੋਂ ਦੇ ਕੇ ਗਿਆ ਤਾਂ ਮਾਂਦੀ ਆਂਦਾ ਵੀ ਮੈਂ ਕਾਲਾ ਨਹੀਂ ਤੁਹਾਨੂੰ ਦਿੱਤਾ ਉਹਦੇ ਤੇ, ਕਾਲਾ ਤੇ ਕਾ ਰੱਤੀ ਆ ਜੋੜੀ।
ਲਓ,
ਆਹ ਰਸਤੀ ਆ।
ਕਬੂਤਰ ਬਹੁਤ ਬ- ਅਹ ਵੇਖਿਆ ਜ਼ਿੰਦਗੀ 'ਚ, ਪਰ ਆਹ ਪਹਿਲੀ ਵਾਰੀ ਵੇਖਿਆ। ਇੱਥੋਂ ਇੱਥੋਂ ਤੇ ਇੱਥੋਂ ਤਿੰਨ ਰੰਗ ਬਣਦੇ ਇਹਦੇ ਜਾ ਕੇ। ਵੇਖਿਆ ਬਾਈ ਮੂਸ਼ੀ ਕਦੇ ਪਹਿਲਾਂ?
ਹਾਂਜੀ, ਰੰਗ ਤਿੰਨ ਬਣਦੇ ਆ ਜੀ ਇਹਦੇ।
ਜੀ, ਤਿੰਨ ਰੰਗ ਹੈ ਨਾ।
ਬਿਲਕੁਲ।
ਆਮ ਮੁਰਗੀਆਂ 'ਚ ਪਾਇਆ ਜਾਂਦਾ ਇਹ ਰੰਗ।
ਕਹਾਵਤ ਬਣੀ ਵੀ ਬੰਦਾ ਆੜੀ ਨੇ ਤਾਂ ਬੰਦੇ ਦੀਆਂ ਯਾਦਾਂ ਰਹਿ ਸਰਪੰਚ ਸਾਹਿਬ ਦੀ ਯਾਦ ਰਹਿ।
ਯਾਦਾਂ ਰਹਿ ਜਾਂਦੀਆਂ। ਲਓ ਜੀ, ਅੱਗੇ ਫੇਰ ਕਾਲੀ ਚੀਨੀ।
ਪੁੰਨੂ ਵਾਲਾ ਕਬੂਤਰ ਹੈ ਬਾਈ ਸੁਖਜਿੰਦਰ ਦੇ ਘਰੋਂ ਆਇਆ ਵੀ।
ਬੱਲੇ ਬੱਲੇ ਜੀ, ਫਿਰ ਤਾਂ ਚੰਗੀ ਤਰ੍ਹਾਂ ਵਿਖਾਈਏ ਹਨਾ। ਬਾਈ ਦੇ ਘਰੋਂ, ਬਾਈ ਦੇ ਐਤਕੀ ਬਹੁਤ ਬਾਜ਼ੀਆਂ ਜਿੱਤਿਆ ਬਾਈ ਨੇ। ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਟੂਰਨਾਮੈਂਟ ਨਹੀਂ ਜਿੱਥੇ ਬੱਲੇ ਬੱਲੇ ਨਹੀਂ ਕਰਾਈ ਸੁਖਜਿੰਦਰ ਬਾਈ ਨੇ, ਜੈ ਸਿੰਘ ਵਾਲੇ ਨੇ। ਲਓ ਜੀ, ਕਿਹੜਿਆਂ ਚੋਂ ਬਾਈ ਇਹ?
ਪੁੰਨੂ ਵਾਲਿਆਂ ਚੋਂ ਹੀ ਹੈ ਜੀ ਇਹ।
ਪੁੰਨੂ ਵਾਲਿਆਂ ਚੋਂ ਹੀ ਹੈ।
ਹਾਂਜੀ, ਇਹ ਤਾਇਆ ਜੀ ਵਰਗੇ ਗਏ ਸੀ ਮੇਰੇ ਕੋਲ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਛੇ ਸੱਤ ਬੈਠੇ ਆ, ਰੱਖੇ ਸੀ ਇਹ ਨਸਲ ਨੂੰ ਆਪਾਂ, ਇਹ ਛੱਡੇ ਨਹੀਂ ਮੈਂ।
ਲਓ ਜੀ। ਜੀ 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 ਜੀ
ਤੇ ਤਾਇਆ ਜੀ ਨੂੰ ਮੈਂ ਕਿਹਾ ਜਿਹੜੇ ਤੁਹਾਨੂੰ ਚੰਗੇ ਲੱਗਦੇ ਇਹਨਾਂ ਨੇ ਫੜ ਲਓ, ਮੈਂ ਕਿਹਾ। ਫਿਰ ਇਹ ਦੋ ਤਿੰਨ ਜਾਨਵਰ ਲਿਆਏ ਸੀਗੇ ਜੀ ਆਪਾਂ।
ਜੀ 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 ਠੀਕ ਹੈ ਜੀ। ਅੱਗੇ ਫੇਰ ਜਾਦੂ ਵਾਲਿਆਂ ਚੋਂ ਹੀ ਆ ਗਿਆ ਜੀ।
ਇਹ ਸਰਪੰਚ ਦੇ ਘਰੋਂ ਆਈ।
ਲਓ ਜੀ, ਉਹਨਾਂ ਕੋਲੇ ਲਾਲ ਚੀਨੇ, ਕਾਲੇ ਚੀਨੇ, ਇਹ ਤਾਂ ਫਿਰ ਮਸ਼ਹੂਰ ਸੀ ਉਹਨਾਂ ਦੇ ਪੂਲੀ ਵਾਲੇ ਕਬੂਤਰ। ਇਹ ਬਹੁਤ ਭੈੜੇ ਆ ਜੀ, ਪੀਲੀਆਂ ਅੱਖਾਂ ਵਾਲੇ ਵੀ।
ਗਾਨੀਆਂ ਦੀ ਕਬੂਤਰੀ ਸ਼ਾਹ ਕੀ ਬਾਈ।
ਅੱਗੇ ਇੱਕ ਬਾਈ ਕੋਲੇ ਆ ਬ- ਟੀਰੀ ਕਬੂਤਰੀ, ਟੀਰਾ।
ਟੀਰਾ ਟੀਰਾ ਜੀ, ਹਾਂਜੀ।
ਇਹ ਕੱਕੀ ਵਾਲੇ ਆ ਬਈ, ਕਮਲੇ ਵੱਜਦੇ ਜਿਹੜੇ।
ਓ ਲਓ ਜੀ, ਆ ਕਮਲੇ ਵਿਖਾਉਣੇ ਆ ਤੁਹਾਨੂੰ, ਇੱਥੇ ਆ ਕੇ ਸਿਆਣੇ ਬਣ ਗਏ।
ਹਾਂ।
ਲਓ ਜੀ, ਪਹਿਲਾਂ ਤਾਂ ਲੰਬਾਈ ਵੇਖੋ ਤੁਸੀਂ ਤੇ ਫਿਰ ਤੁਹਾਨੂੰ ਅੱਖ ਵਿਖਾਉਣੇ ਆ ਸ਼ਾਇਦ ਤੁਹਾਨੂੰ। ਹਾਂ, ਇੱਧਰਲੀ ਆ ਟੀਰੀ।
ਤੇ ਇੱਧਰ ਹੈ ਕਾਲੀ ਅੱਖ। ਬਾਈ ਇਹਨਾਂ ਦੇ ਫਰਕ ਹੈ ਨਾ ਸਾਈਜ਼ 'ਚ, ਵੇਖੋ ਤੁਸੀਂ,
ਹਾਂਜੀ।
ਛੋਟਾ ਜਿਹਾ ਸਿਰ ਹੈ ਹਨਾ, ਵੇਖਣ ਨੂੰ ਲੱਗਦੇ ਵੀ ਬੜੇ ਸ਼ਕਲੋਂ ਨਹੀਂ ਸ਼ਰੀਫ ਜਿਹਾ ਲੱਗ ਜਾਂਦਾ ਹੁੰਦਾ।
ਸਿਰ। ਹਾਂਜੀ ਹਾਂਜੀ।
ਇਹ ਭਿੰਦਰ ਭਾਈ ਜਿਹੜੇ ਬਣੇ ਸੀ ਇਹਨਾਂ ਚ ਬਾਬੇ ਮੀਰਾ ਵਾਲੇ ਕਬੂਤਰਾਂ ਦੀ ਮਿਸ ਸੀ ਨਾ, ਬਾਈ ਵਾਲੇ ਤੇ ਬਾਬੇ ਮੀਰਾ ਵਾਲੇ ਪਾ- ਤੋਂ ਹੀ ਬਣੇ ਸੀ, ਤੇ ਫਿਰ ਉਹਦੇ ਕਰਕੇ ਇਹਨਾਂ ਚ ਸਾਇਨ
ਜੀ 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 ਜੀ। ਅੱਗੇ ਫੇਰ ਆ ਗਈ ਜੀ ਮੈਨੂੰ ਲੱਗਦਾ ਇਹ ਵੀ ਬਾਬਾ ਜੀ ਪੁੰਨੂ ਭੁੱਲਰ ਵਾਲਿਆਂ ਚੋਂ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਬੜੇ ਮਸ਼ਹੂਰ ਸੀ ਉਹਨਾਂ ਦੇ ਕਬੂਤਰ।
ਇਹ ਕਬੂਤਰ ਆਪ ਬਾਜੀ ਨੂੰ ਛੁੱਟਿਆ ਵੀ ਆ। ਇਹ ਬਾਈ ਦਾ ਜਿੱਥੋਂ ਮੇਰਾ ਰਾਬਤਾ ਹੋਇਆ ਸੀ ਬਾਈ ਮੂਸੀ ਨਾਲ, ਉਸਤਾਦ ਨਾਲ ਆਪਣੇ ਨਾਲ।
ਅੱਛਾ ਜੀ, ਲਓ ਜੀ ਆ ਤੁਹਾਨੂੰ ਦਿਖਾਉਂਦੇ ਆ, ਬੜੇ ਮਸ਼ਹੂਰ ਸੀ ਬਾਬਾ ਜੀ ਪੁੰਨੂ ਭੁੱਲਰ ਦੇ ਕਬੂਤਰ, ਬਹੁਤ ਮਸ਼ਹੂਰ ਸੀ, ਚਿਤਰੇ ਕਹਿ ਦਿੰਦੇ ਸੀ ਇਹਨਾਂ ਨੂੰ ਆਮ।
ਇਹ ਆਨੰਦਗੜ੍ਹ ਉੱਡਿਆ ਉਹ ਕਬੂਤਰ ਆ।
ਲਓ ਜੀ ਵਿਖਾਓ, ਇਹ ਕਿੱਥੇ ਉੱਡਿਆ ਜੀ ਬਾਜੀ?
ਇਹ ਆਨੰਦਗੜ੍ਹ ਆ ਬਾਈ ਨਾਲ ਹੀ ਵੰਡੀ ਸੀ, ਉਹ ਪੰਜ ਜਣਿਆਂ ਦੀ ਸਾਡੀ ਸਾਂਝੀ ਹੋ ਗਈ ਸੀ।
ਆਨੰਦਗੜ੍ਹ। ਠੀਕ ਹੈ ਜੀ, ਜਿੱਥੇ ਮੇਲੇ ਹੋਏ ਤੁਹਾਡੇ ਦੋਵਾਂ ਦੇ।
ਹਾਂਜੀ, ਆਹ ਵੀ ਪੁੰਨੂ ਵਾਲਿਆਂ ਦਾ।
ਲਓ ਜੀ ਆ ਵੀ ਬਾਬਾ ਜੀ ਪੁੰਨੂ ਭੁੱਲਰ। ਕਿੰਨਾ ਚਿਰ ਹੋ ਗਿਆ ਜੀ ਉਹਨਾਂ ਦੀ ਮੌਤ ਨੂੰ?
ਉਹ ਤਾਂ ਹੋ ਗਿਆ ਨਾ ਵੀਹ ਸਾਲ ਮੇਰਾ। ਵੀਹ ਸਾਲ ਹੋ ਗਏ। ਹੋ ਗਿਆ ਮੇਰਾ
ਲਓ
ਜ਼ਿਆਦਾ ਹੀ ਹੋ ਗਏ ਹੁਣ ਪਿੱਛੇ
ਹੈ, ਜ਼ਿਆਦੇ ਹੋ ਗਏ, ਜ਼ਿਆਦੇ ਹੋ ਗਏ ਹੁਣ ਤਾਂ ਜ਼ਿਆਦੇ।
ਲਓ ਦੋਸਤੋ,
ਮਗਰੋਂ ਦਿਮਾਗੀ ਜਿਹਾ ਹੋ ਗਿਆ ਸੀ।
ਆਹ ਕਿਉਂ ਉਹਨਾਂ ਸਮੇਂ 'ਚ ਤਾਂ ਮੈਂ ਵਾਧੂ ਬਾਜ਼ੀਆਂ ਛੱਡਦਾ, ਮੈਂ ਨਹੀਂ ਦੇਖਿਆ, ਜਾਂ ਫਿਰ ਦੇਖਿਆ ਹੀ
ਉਹ ਚੱਕ ਕੇ ਲਈ ਪਿੰਜਰਾ ਇੱਥੇ।
ਕਬੂਤਰਬਾਜੀ ਦੇ ਵਿੱਚ ਬਾਬਾ ਜੀ ਪੁੰਨੂ ਭੁੱਲਰ ਨੇ ਨਾਂ ਬਣਾਇਆ ਸੀ ਤੇ ਵੀਹ ਸਾਲਾਂ ਬਾਅਦ ਵੀ ਅੱਜ ਵੇਖੋ ਤੁਸੀਂ ਕਿਵੇਂ ਜ਼ੁਬਾਨ ਤੇ ਨਾਂ ਹੈ।
ਹੁੰਦਾ।
ਨਹੀਂ ਬੰਦੇ ਦੋ ਸਾਲਾਂ ਬਾਅਦ ਭੁੱਲ ਜਾਂਦੇ ਆ, ਤੇ ਅੱਜ ਵੀਹ ਸਾਲਾਂ ਬਾਅਦ ਵੀ ਉਹਨਾਂ ਦੀਆਂ ਯਾਦਾਂ ਫਿਰ।
ਤੋਂ ਉੱਤੇ ਹੋ ਗਿਆ, ਉਹਨਾਂ ਘੱਟ ਨਹੀਂ ਹੋਇਆ।
ਜੀ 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 ਜੀ। ਮਿਲਿਆ ਸੀ ਉਹਨਾਂ ਦੇ ਬੇਟੀ ਨੂੰ ਮੈਂ, ਪੱਖੀ ਕੰਤੇ ਪੱਖੀ ਦੀ ਇੰਟਰਵਿਊ ਕੀਤੀ ਸੀ।
ਇੱਕ ਪੱਖੀ ਰਹਿੰਦਾ, ਦੋ ਰਹਿੰਦਾ ਇੱਕ ਉਹਨਾਂ ਬੇਟਾ।
ਹਾਂਜੀ, ਉੱਥੇ ਮਿਲੇ ਸੀ ਉਹਨਾਂ ਨੂੰ ਵੀ।
ਪਹਿਲਾਂ ਖਿਆਲ ਹੀ ਨਹੀਂ ਕੀਤਾ ਨਹੀਂ ਚਲੋ।
ਆਹ ਬਾਈ ਵਾਲੀ ਕਬੂਤਰੀ ਆ।
ਲਓ ਜੀ ਆ ਕਮਲਜੀਤ ਸਿੰਘ ਮੋਸ਼ੀ ਮੂਲਿਆਂ ਵਾਲੀ ਹੈ।
ਕੰਡ ਵਾਲੀ ਫੜੀ।
ਕਿਹੜਿਆਂ ਚੋਂ ਬਾਈ ਇਹ?
ਇਹ ਮੀਰਾ ਦੀ ਆ।
ਇਹ ਮੀਰਾ ਵਾਲੇ ਤੇ ਕਾਲੇ ਖੰਭ ਵਾਲਿਆ, ਕਾਲਾ ਖੰਭ ਵਾਲਾ ਕਬੂਤਰ ਸੀ ਮੀਰਾ ਵਾਲੇ।
ਜੀ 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 ਜੀ। ਲਓ ਜੀ ਆਹ ਚੈੱਕ ਕਰਾਉਣੇ ਆ ਤੁਹਾਨੂੰ ਥੋੜੇ ਜਿਹੇ ਕਬੂਤਰ ਬਾਈ ਦੇ। ਉਧਰ ਵੀ ਇਹ ਪਿੰਜਰੇ 'ਚ
ਉਰਾ ਲੈ। ਆ ਵੀ ਬਾਈ ਵਾਲੇ ਦੀ ਆ, ਜਿਹੜੀ ਐਤਕੀ ਬਾਜੀ ਤੇ ਬਾਹਲੀ ਉੱਡੀ ਸੀ ਆਪਣੀ।
ਆ। ਅੱਛਾ ਜੀ, ਲਓ ਜੀ ਅੱਗੇ ਤੁਹਾਨੂੰ ਦਿਖਾਉਣੇ ਆ ਫੇਰ ਆਪਾਂ
ਫੜਾ ਦੇ, ਫੜਾ ਦੇ।
ਬਾਈ ਮੂਸ਼ੀ ਦੇ ਘਰੋਂ ਇਹ ਵੀ ਕਬੂਤਰੀ ਉੱਥੇ ਹੀ ਦਿਖਾ ਦਿੰਦੇ ਆ ਥੋੜਾ ਜਿਹਾ। ਬਾਈ ਕਰੋ ਕੁਰਸੀ ਤੇ, ਉੱਥੇ ਹੀ ਦਿਖਾ ਦੇ। ਬਹੁਤ ਸੋਹਣਾ ਜੀ ਇਹ ਜਾਨਵਰ।
ਐਂ ਦਿਖਾ ਦੇ ਤੁਹਾਨੂੰ ਫੜ ਕੇ।
ਕਿਵੇਂ ਲੱਗਿਆ ਬਾਈ ਇਹ ਜਾਨਵਰ ਵੇਖ?
ਬਹੁਤ ਚੰਗਾ ਜੀ, ਬਹੁਤ
ਹੂੰ
ਆਹ ਫੌਜੀ ਢਮੋਟ ਵਾਲੀ ਕਬੂਤਰੀ ਆ, ਟਾਂਕੀ ਵਾਲੀ।
ਚੰਗਾ।
ਫੌਜੀ ਧਮੋਟ। ਬਾਈ ਫੌਜੀ ਕੋਲੇ ਤਾਂ ਕਹਿੰਦੇ ਵੀ ਕਬੂਤਰ ਇੱਥੋਂ ਹੀ ਕੌਣੀ ਤੋਂ ਹੀ ਗਏ ਸੀ ਧਮੋਟ ਵਾਲੇ ਕੋਲੇ।
ਲਓ ਜੀ, ਆਹ ਟਾਂਕੀ। ਪਿੱਛੇ ਜੇ ਗੱਲ ਚੱਲਦੀ ਸੀ ਵੀ ਟਾਂਕੀ ਕਿਹਨੂੰ ਕਹਿ ਦਿੰਦੇ ਆ, ਆਪਾਂ ਇੱਥੇ ਬਰੜਾ ਕਹਿ ਦਿੰਦੇ ਆ, ਟਾਂਕਾ ਇਹਨੂੰ ਕਹਿ ਦਿੰਦੇ ਆ। ਆਪਾਂ ਬਰੜਾ ਕਹਿ ਦਿੰਦੇ, ਉਹ ਟਾਂਕਾ ਕਹਿ ਦਿੰਦੇ ਆ। ਉੱਧਰ ਜਾ ਕੇ ਬੋਲੀ ਬਦਲ ਜਾਂਦੀ ਹੈ ਥੋੜੀ ਬਾਈ, ਹਨਾ?
ਹਾਂਜੀ ਹਾਂਜੀ।
ਆ ਕਬੂਤਰੀ।
ਭੁਪਿੰਦਰ ਭਾਈ, ਇਹ ਟਾਂਕਾ ਉਹਨੂੰ ਹੀ ਬੋਲਦੇ ਆ ਜਿਹਦੇ ਘੱਟ ਹੋਵੇ।
ਹੂੰ
ਜੇ ਪੂਰੀ ਅੱਖ ਹੋਵੇ ਫਿਰ ਬਰੜਾ, ਇਹਦੀ ਘੱਟ ਤਾਂ ਟਾਂਕਾ ਬੋਲਦੇ।
ਜੀ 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 ਜੀ।
ਆਹ ਸਰਪੰਚ ਭੁੱਲੇ ਉਹਦੇ ਘਰੋਂ ਹੀ ਹੈ।
ਲਓ ਜੀ, ਆ ਫੇਰ ਯਾਦੂ ਬਾਈ ਦੇ ਘਰੋਂ ਆਇਆ ਜੋੜਾ, ਬੜੇ ਮਾਨ ਸਤਿਕਾਰ ਨਾਲ ਬਾਈ ਕੋਲੇ ਛੱਡ ਕੇ ਗਏ ਆ ਕਬੂਤਰ।
ਆ ਵੀ ਸਰਪੰਚ ਵਾਲਾ ਹੀ ਹੈ।
ਲਿਆਓ ਜੀ, ਲਿਆਓ। ਲਓ ਜੀ, ਬਾਕੀ ਤੁਹਾਨੂੰ ਦਿਖਾਉਣੇ ਆਪਾਂ ਜਿਨ੍ਹਾਂ ਨੇ ਫੋੜ ਜਿੱਤਿਆ ਸੀ ਤੇ ਫੋੜ ਉਹ ਬਾਈ ਫੌਜੀ ਦੇ ਘਰੇ ਹੈ। ਤੇ ਉਦੋਂ ਪਹਿਲਾਂ ਬਾਈ ਲੇਟ ਪਹੁੰਚਿਆ ਥੋੜਾ ਜਿਹਾ ਸੁਖਜਿੰਦਰ ਬਾਈ ਸਾਡਾ ਜੈ ਸਿੰਘ ਵਾਲੇ ਤੋਂ।
ਛੱਡਿਆ ਉੱਥੇ ਹੀ।
ਤੇ ਬਾਈ ਨੇ ਐਤਕੀ ਜਿੰਨੇ ਟੂਰਨਾਮੈਂਟ ਛੱਡੇ ਐ, ਕੋਈ ਵੀ ਇਹੋ ਜਿਹਾ ਟੂਰਨਾਮੈਂਟ ਨਹੀਂ ਜਿੱਥੇ ਬਾਈ ਦਾ ਨਾਂ ਨਹੀਂ ਆਇਆ, ਕਿਉਂਕਿ ਬਾਬਾ ਜੀ ਮਿੱਡ ਲਾਲ ਬਾਈ ਉਹਨਾਂ ਦੇ ਬੇਟੇ ਦੇ ਚੇਲੇ ਆ ਗੁਰਮੀਤ ਬਾਈ ਲਾਲ ਬਾਈ ਤੋਂ। ਤੇ ਬਾਈ ਇੰਨੀਆਂ ਬਾਜ਼ੀਆਂ ਜਿੱਤਣ ਦਾ ਕੀ ਕਾਰਨ ਸੀ?
ਨਹੀਂ, ਕਾਰਨ ਤਾਂ ਜੀ ਦੇਖੋ, ਬਾਜ਼ੀਆਂ ਆਪਾਂ ਮਿਹਨਤ ਕਰੀ ਗਏ ਜੀ, ਛੱਡੀ ਗਏ ਹਨਾ, ਤੇ ਬਸ ਵਾਹਿਗੁਰੂ ਸਾਥ ਦਿੰਦਾ ਗਿਆ ਬਾਈ।
ਜੀ ਜੀ
ਤਾਂ ਬਸ ਆਪਾਂ ਆਪਦਾ ਜਿਹੜਾ ਮਿਹਨਤ ਤੇ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਰੱਖਿਆ, ਸਾਫ਼ ਨੀਤ ਨਾਲ ਆਪਾਂ ਕਬੂਤਰਬਾਜੀ ਕਰੀ।
ਜੀ
ਕੋਈ ਆਪਾਂ ਨੂੰ ਬਾਹਲਾ ਕਬੂਤਰਬਾਜੀ ਲੰਮਾ ਚੌੜਾ ਕੰਮ ਨਹੀਂ ਆਪਣਾ ਜੀ।
ਜੀ
ਰੱਖੇ ਕਬੂਤਰ ਮੇਰੇ ਦੋ ਹਜ਼ਾਰ ਤੇਰਾਂ ਦੇ ਸੀਗੇ, ਪਰ ਮੈਂ ਬਾਜ਼ੀਆਂ ਦੋ ਹਜ਼ਾਰ ਅਠਾਰਾਂ ਚੋਂ ਛੱਡਣ ਲੱਗਿਆ।
ਜੀ ਜੀ
ਦੋ ਹਜ਼ਾਰ ਅਠਾਰਾਂ ਚ ਮੈਂ ਦੋ ਬਾਜ਼ੀਆਂ ਛੱਡਿਆ, ਦੋ ਹੀ ਜਿੱਤਿਆ।
ਜੀ
ਇੱਕ ਮੈਂ ਇਕੱਲਾ ਜਿੱਤਿਆ ਦੂਸਰ ਤੇ ਜੱਸੀ ਬਾਗ ਵਾਲੀ, ਇੱਕ ਤਿਉਣੇ ਕਬੂਤਰੀ ਜਿੱਤੀ।
ਜੀ ਜੀ
ਉੱਨੀ ਚ ਕਬੂਤਰ ਮੇਰੇ ਬੱਚੇ ਮੈਂ ਕਢਾਏ ਤੇ ਉਹ ਬਿਮਾਰ ਹੋ ਗਏ ਜੀ, ਤੇ ਮੈਂ ਇਹਨੂੰ ਸਾਰੇ ਰੱਖ ਲਏ ਮੈਂ ਨਸਲ ਨੂੰ।
ਜੀ
ਉਹ ਚੰਗਾ ਹੀ ਹੋ ਗਿਆ, ਸਮਝ ਲਓ ਵੀ ਨਸਲ ਵਾਸਤੇ ਰੱਖੇ ਗਏ।
ਜੀ ਜੀ ਜੀ।
ਵੀਹ ਤੇ ਇੱਕੀ ਚ ਲੋਕਡਾਊਨ ਲੱਗ ਗਏ, ਆਪਾਂ ਫਿਰ ਬਾਈ ਤੇ ਤੇਈ ਤੇ ਚੌਵੀ ਚ, ਤਿੰਨ ਕੁ ਸਾਲਾਂ ਚ ਹੀ ਕਬੂਤਰ ਆਪਣੇ ਛੱਡੇ ਆ। ਤੇ ਬਾਕੀ ਚਲੋ ਵਾਹਿਗੁਰੂ ਨੇ।
ਬਹੁਤ ਜਲਦੀ ਇੰਟਰਵਿਊ ਬਾਈ ਦੀ ਵੇਖਣ ਨੂੰ ਮਿਲੂਗੀ ਤੁਹਾਨੂੰ ਸੁਖਜਿੰਦਰ ਦੀ ਵੀ ਆਪਣੇ YouTube channel Bhupinder hair ਤੇ। ਸੋ ਦਿਖਾਉਣੇ ਆ ਤੁਹਾਨੂੰ ਆਪਾਂ ਫੋਰ ਜਿੱਤੇ ਵਾਲੇ ਕਬੂਤਰ ਉਹ ਬਾਈ ਫੌਜੀ ਦੇ ਘਰ। ਲਓ ਜੀ, ਦਿਖਾਉਣੇ ਆ ਤੁਹਾਨੂੰ ਬਾਈ ਦਾ ਟਰੈਕਟਰ ਜਿਹੜਾ ਫੱਤੇ ਕੇਰੇ ਤੋਂ ਜਿੱਤਿਆ ਸੀ। ਪਹਿਲਾ ਕਬੂਤਰਬਾਜੀ ਮੁਕਾਬਲਾ ਪਿੰਡ ਫੱਤਾ ਕੇਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜ ਮਈ ਦੋ ਹਜ਼ਾਰ ਚੌਵੀ। ਫੌਜੀ ਸਾਹਿਬ ਆਉਂਦੇ ਹੀ ਠਾਠਾ ਮਾਰਦੇ ਚੈੱਕ ਕਰ ਦਿਓ, ਇਧਰ ਲੈ ਜਾਓ।
ਲਓ ਜੀ, ਇਹ ਆ ਫੋਰ ਟਰੈਕਟਰ ਜਿਹੜਾ ਕਿ ਬਾਈ ਨੇ ਪੰਜ ਕਬੂਤਰ ਉੱਡੇ ਸੀ, ਉੱਥੋਂ ਜਿਹੜਾ ਕਬੂਤਰ ਜਿੱਤਿਆ। ਪਿੰਡ ਫੱਤਾ ਕਿਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਮਿਤੀ ਪੰਜ ਮਈ ਦੋ ਹਜ਼ਾਰ ਚੌਵੀ ਨੂੰ ਇਹ ਬਾਜੀ ਉੱਡੀ ਸੀ ਤੇ ਜਿਹਦੇ ਵਿੱਚ Gurpreet Australia, Sandeep U S A, Jaspreet Malaysia, Gurpreet ਫੌਜੀ ਘੁਮਿਆਰਾ ਤੇ ਗਗਨ ਸੰਧੂ ਕੈਨੇਡਾ ਤੇ ਸੰਦੀਪ ਕੈਨੇਡਾ। ਇਹ ਬਾਈਆਂ ਨੇ ਸਹਿਯੋਗ ਦਿੱਤਾ ਸੀਗਾ ਜੀ ਨਾਲ।
ਇਹਨਾਂ ਦਾ ਨਾਮ ਰੱਖੇ ਪਹਿਲਾਂ।
ਠੀਕ ਹੈ ਜੀ, ਇਹ ਪਹਿਲਾ ਨਾਮ ਇਹ ਬਾਈਆਂ ਨੇ ਰੱਖਿਆ ਸੀ। ਤੇ ਬਾਕੀ ਬਾਈ ਕਬੂਤਰੀ ਵੀ ਵਿਖਾਓ ਜਿਹੜੀ ਨੇ ਜਿੱਤਿਆ।
ਨਹੀਂ, ਉਹ ਕਬੂਤਰੀ ਬੱਚ- ਬੱਚਾ ਲੈ ਕੇ ਬੱਚਾ ਲੈ
ਲਿਆਓ ਜੀ, ਪਹਿਲਾਂ ਕਬੂਤਰ ਵੀ ਵਿਖਾਉਣੇ ਆ। ਲਿਆਓ ਲਿਆਓ ਜਿਨ੍ਹਾਂ ਨੇ ਉਹ ਜਿੱਤਿਆ।
ਪੂਰਾ ਲੈ ਕੇ ਚੱਕ ਲੈ।
ਲਓ ਜੀ, ਆਹ ਉਹ ਬੱਚਾ ਸੀ ਉਦੋਂ ਚੀਕਦਾ ਜਦੋਂ ਇਹ ਟਰੈਕਟਰ ਜਿੱਤਿਆ। ਆਹਾ ਅੱਖ ਇਹਦੀ ਇਧਰੋਂ ਬਲਡੀ ਹੈ ਤੇ ਇਧਰੋਂ ਸ਼ਾਹ ਅੱਖੀ ਹੈ।
ਛੱਡ ਦੂਗਾ।
ਇਹ ਹੁਣ ਕਬੂਤਰੀ ਬਣ ਗਈ ਜੀ।
ਕਬੂਤਰੀ ਬਣ ਗਈ ਬਈ, ਐਤਕੀ ਫੇਰ ਛੱਡਣਾ।
ਲਓ ਜੀ, ਐਤਕੀ ਫੇਰ ਉੱਡੂਗਾ ਤੇ ਬਚ ਬਚ ਕੇ ਰਿਓ।
ਹਰਾਜੀ ਹਰਾਜੀ
ਨੈ ਨੈ ਬਾਈ ਤੇਰੇ ਪਿੰਡ ਕਹਿੰਦਾ ਵੀ ਮੈਂ ਜਿੱਤੂ, ਕੀ ਰੱਖਣਾ ਤੂੰ ਮੋਟਰਸਾਈਕਲ ਕੀ ਕੀ ਰੱਖਣਾ
ਛੱਡਾਂਗੇ ਬਈ ਹੁਣ, ਬਾਕੀ ਕਿਸਮਤ ਜਿੱਤ ਹਾਰ ਮਗਰਲੇ ਕਬੂਤਰਾਂ ਜਾਊਗਾ।
ਰਾਜਾਂ।
ਹਾਂ
ਲੈ ਵੀ ਬਾਈ ਸੁਣ ਲਾ ਅੱਜ ਨੈ ਸਿਆਂ ਤੇਰੇ ਪਿੰਡ। ਰੰਗ ਕਿਹੜਾ ਲਾਏਗਾ? ਰੰਗ ਵੀ ਦੱਸ।
ਹਰੀ ਲਾਲ ਬਗਲੀ ਹੋਊਗੀ ਬਈ,
ਹਰੀ ਤੇ ਲਾਲ ਬਗਲੀ ਹੋਊਗੀ। ਲੋ ਵੀ ਹਰਾਜੀ।
ਮਗਰਲੇ ਕਬੂਤਰਾਂ ਫਿਰਦਾ ਹੋਊਗਾ, ਬਾਕੀ ਜਿੱਤ ਹਾਰ ਕਰਮ ਆਸਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਆਹ ਕਬੂਤਰੀ ਆਪਣੀ ਤਿੰਨ ਬਾਈ ਜਿੱਤੀ ਜਿਹੜੀ
ਲਓ ਜੀ, ਆ ਫੌਜੀ ਸਾਹਿਬ ਦੀ ਤਿੰਨ ਬਾਜ਼ੀਆਂ ਜਿੱਤੀ ਹੈ ਕਬੂਤਰੀ।
ਪੁੰਨੂ ਵਾਲਿਆਂ ਦੀ ਹੈ।
ਬੱਲੇ ਬੱਲੇ ਜੀ, ਵਾਹ।
ਤੇ ਬਾਈ ਮੂਸ਼ੀ ਦੇ ਨਾਂ ਤੇ ਐਂਟਰੀਆਂ ਸੀਗੀਆਂ ਤਿੰਨੇ ਤਿੰਨੇ ਕਲੱਬ ਵਾਲੀਆਂ ਬਾਈ ਜਿੱਤੀ ਹੈ।
ਤਿੰਨੇ ਹੀ।
ਹਾਂ, ਇੱਕ ਡੱਗੋ ਰਮਾਣੇ ਸੀਗੀ, ਇੱਕ ਛੱਡੀ ਡੇਲਿਆਂ ਵਾਲੀ, ਇੱਕ ਬਾਈ ਦੇ ਪਿੰਡਾਂ ਕੋਲ ਸੀਗੀ।
ਕਿਹੜੇ ਕਿਹੜੇ ਥਾਂ ਬਾਈ? ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਆਹ ਆਪਣੀ ਐਤਕੀ ਕਰਾਈ ਵਾਲੀ ਜਿੱਤੀ ਆ ਪੁੰਨੂ ਵਾਲਿਆਂ
ਲਓ ਜੀ, ਆ ਕਰਾਈ ਵਾਲੇ ਪਿੰਡ ਜਿੱਤੀ ਹੈ ਕਬੂਤਰੀ।
ਦੀ।
ਇਹ ਹੈ ਪੁੰਨੂ ਵਾਲਿਆਂ ਚੋਂ।
ਆਹ ਫੌਜੀ ਢਮੋੜ ਵਾਲੀ ਵੱਡੀ ਕਬੂਤਰੀ ਸੀ।
ਲਓ ਜੀ, ਆ ਫੌਜੀ ਧਮੋਟ। ਬਾਈ ਯਾਰ ਜ਼ਿਆਦਾ ਹੈ ਕਿ ਤੁਸੀਂ ਬਾਹਰ ਰਹਿੰਦੇ ਹੋ ਤਾਂ ਹੈ?
ਬਾਹਰ ਆ ਬਾਈ, ਬਾਹਰ ਹੀ ਰਹਿਣਾ ਮੈਂ ਤਾਂ ਇੱਧਰ।
ਆ ਥੋੜ੍ਹੇ ਜਿਹੇ ਸਫਾਈ ਕਰਿਓ ਹਨਾ। ਲਓ ਜੀ, ਆ
ਬਰੜੀ
ਕਾਲੀ ਤੇ ਆ ਚਿੱਟੀ ਅੱਖ।
ਉਹ ਫੜੀ ਕਬੂਤਰ ਆਪਣੀਆਂ ਲਈ ਫੜ ਕੇ ਕਿੱਥੇ
ਉਹ ਵੀ ਵਿਖਾ ਦਿੰਦੇ ਬਾਈ, ਲੋੜ ਹੀ ਨਹੀਂ। ਲੈ ਕਾਲੂ ਮਾੜੀ ਜਿਹੀ ਨਿਗਾਹ।
ਆਹ ਕਬੂਤਰ ਹੈਗਾ ਪੁੰਨੂ ਵਾਲਾ।
ਆਹਾ ਜੀ।
ਆਹ ਪੰਤ ਦੇ ਚੀਨੇ ਕਬੂਤਰ ਦਾ ਤੇ ਪੱਲੇ ਵਾਲੀ ਦਾ, ਠੀਕ ਆ।
ਜੀ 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 ਜੀ
ਉਹ ਬੈਠੀ ਆਪਣੇ ਕੋਲ ਪੀਰ ਕੋਟੀਆਂ ਦੀ ਕਬੂਤਰੀ ਚਿੱਟੀਆਂ ਦੀ।
ਜੀ ਜੀ ਉਰਲੀ।
ਹਾਂ, ਤੇ ਉਹ ਫੈਲੇ ਪਾਸੇ ਬੈਠੀ ਜਿਹੜੀ ਖੋਖਰ ਜਿੱਤੀ ਸੀਗੀ ਐਤਕੀ ਆਪਣੀ ਢਿੱਡ ਪੂੰਝੇ ਵਾਲੀ ਨਿੰਮੂ ਮੱਤੇ ਦੇ ਨਾਂ ਤੇ ਸੀ।
ਜੀ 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 ਜੀ
ਉਹ ਕਬੂਤਰ ਨਾਲ ਫੌਜੀ ਢਮੋਟ ਵਾਲਾ ਤੇ ਉਹ ਪੁੰਨੂ ਵਾਲਿਆਂ ਦੀ ਜੋੜੀ ਆ ਪਿਓਰ ਜਮਾਂ।
ਜੀ ਪਿਓਰ। ਜੀ ਜੀ। ਲਓ ਜੀ, ਉਹ ਬੈਠੇ ਪੁੰਨੂ ਭੁੱਲਰ ਵਾਲੇ ਕਬੂਤਰ।
ਤੇ ਇਹ ਆ ਬਾਈ ਦੇ ਕਬੂਤਰ ਜੀ। ਥੋੜ੍ਹੇ ਜਿਹੇ ਮੈਂ ਕਿਹਾ ਵੀ ਥੋੜ੍ਹੇ ਜਿਹੇ ਕਬੂਤਰ ਜ਼ਰੂਰ ਵਿਖਾਈਏ। ਟਰੈਕਟਰ ਰਹਿੰਦਾ ਸੀ ਵਿਖਾਉਣ ਵਾਲਾ, ਉਹ ਸਪੈਸ਼ਲ ਵੀਡੀਓ ਇੰਨੀ ਕੁ ਦੂਰ ਬਣਾਉਣ ਆਏ ਹਾਂ ਅਸੀਂ। ਤੇ ਦੁਬਾਰ ਤੋਂ ਫਿਰ ਮੇਰੇ ਭਰਾ ਆਪਣੇ ਬਾਈ ਦਾ ਕੀ ਨਾਂ ਸੀ?
ਮਨਦੀਪ।
ਮਨਦੀਪ ਦਾ ਧੰਨਵਾਦ ਕਰਾਂਗੇ ਅਸੀਂ ਹਨਾ, ਕਿ ਬਾਈ ਨੇ ਸਾਨੂੰ ਇੱਥੇ ਮੌਕਾ ਦਿੱਤਾ ਆਉਣ ਦਾ, ਮਿਲਾਇਆ ਬਾਈ ਹੋਰਿਆਂ ਨੂੰ। ਵੈਸੇ ਤਾਂ ਬਾਈ ਨੇ ਵੀ ਆਉਂਦੇ ਰਸਤੇ 'ਚ ਗੱਲਾਂ ਕੀਤੀਆਂ ਕਿ ਬਾਈ ਬੜਾ ਨਾਂ ਸੁਣਿਆ ਸੀ, ਜਾਣਦੇ ਹਾਂ ਤੁਹਾਨੂੰ, ਪਰ ਅੱਜ ਬਾਈ ਮਿਲਾਉਣ ਵਾਲਾ ਬਾਈ ਆਪਾਂ ਨੂੰ ਹਨਾ।
ਹੂੰ। ਹਾਂ ਬਾਈ, ਇਹਨਾਂ ਦੇ ਸਦਕਾ ਹੀ, ਇਹਨਾਂ ਦੇ ਸਦਕਾ ਯਾਰ ਬਾਈ Dhillon,
ਬਾਈ ਨੇ ਰਿਕੁਐਸਟ ਕੀਤੀ ਸੀ ਕਿ ਬਾਈ ਜ਼ਰੂਰ। ਹਾਂਜੀ, ਤੇ thank you ਬਾਈ ਤੇਰਾ ਬਹੁਤ ਬਹੁਤ ਹੈ ਮਿਲਾਉਣ ਲਈ।
ਹੋਰ ਵੀ ਢਿੱਲੋਂ ਇੱਕ ਮੁੰਡਾ ਆਪਣਾ।
ਢਿੱਲੋਂ ਉਹਨੇ ਯਾਰ ਬਹੁਤ ਸਪੋਰਟ ਕੀਤੀ ਆ, ਐਂਟਰੀਆਂ ਆਪਣੀਆਂ ਉਹ ਭਰਦਾ ਬਾਹਰੋਂ।
ਜੀ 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 ਢਿੱਲੋਂ ਬਾਈ। ਜੀ ਜੀ
ਐਂਟਰੀਆਂ ਵੀ ਭਰਦਾ
ਸੰਦੀਪ ਕੈਨੇਡਾ, ਗੁਰਪ੍ਰੀਤ ਇੰਗਲੈਂਡ ਤੇ ਮਨਿੰਦਰ ਆਸਾ ਬੁੱਟਰ ਬਾਈ, ਇਹ ਵੀ ਅਮਰੀਕਾ ਜੀ ਆ, ਬੰਦਾ ਬਹੁਤ ਵਧੀਆ, ਆਪਣੇ ਪਿੰਡ ਦਾ ਹੀ ਆ।
ਜੀ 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 ਜੀ
ਇਹਨਾਂ ਨਾਲ ਵੀ ਆਪਣੇ ਕਬੂਤਰ ਸਾਂਝੇ ਆ ਦਿਲਬਾਗ ਨਾਲ ਵੀ, ਵਧੀਆ ਬੰਦੇ ਸਪੋਰਟ ਕਰਦੇ ਆਪਣੇ।
ਜੀ ਜੀ ਜੀ। ਸਾਡਾ ਮੇਰਾ ਚੇਲਾ ਮੁੰਡਾ ਜਿਹੜਾ ਬਣਾ ਰਿਹਾ ਵੀਡੀਓ, ਇਹਨੂੰ ਪੁੱਛਦੇ ਕਿਵੇਂ ਲੱਗੇ ਕਾਲੂ ਤੈਨੂੰ ਬਾਈ ਦੇ ਕਬੂਤਰ?
ਬਹੁਤ ਵਧੀਆ, ਬਹੁਤ ਵਧੀਆ।
ਹੈਂ,
ਥੋੜੇ ਆ ਨਾਲੇ ਤੇ ਨਾਲੇ ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਕਬੂਤਰ ਤਾਂ ਬਹੁਤ ਆ ਫਿਰ ਐਂ ਵਿਖਾਉਣ ਨੂੰ।
ਫੇਰ ਵੀ ਬਈ ਆ ਬਾਹਲੇ ਇੰਨੇ ਆਏ ਨੀ ਵੀ ਊਂ ਰੱਖਿਆ ਵੀ ਮੇਨ ਮੇਨ ਰੱਖਿਆ ਵਧੀਆ,
ਹਾਂ,
ਹੂੰ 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 ਖਾਸ ਕਬੂਤਰ ਮੈਨੂੰ ਪਸੰਦ ਆਇਆ ਉਹ ਝੁੰਡ 'ਚ ਬੈਠਾ ਜਿਹੜਾ
ਜਿਹੜਾ ਫੜਦੇ ਸੋਹਣਾ।
ਉਹਨੂੰ ਵਾਲਾ।
ਆਂਡਿਆਂ 'ਚ, ਬੱਲੇ ਬੱਲੇ।
ਤੈਨੂੰ ਪਤਾ ਕਬੂਤਰ ਵਿਖਾਉਣਾ ਬਈ, ਇਹਦਾ ਗਾਂਹ ਬਾਪ ਬੈਠਾ, ਇਹਦਾ ਵੀ ਬਾਪ ਬੈਠਾ ਆਪਣੇ ਕੋਲ।
ਹਾਂ, ਇਹ ਬਈ ਸਿਰਾ ਹੀ ਹੈ।
ਮੈਂ ਬੱਚਾ ਲੈ।
ਚਲੋ ਕੋਈ ਗੱਲ ਨਹੀਂ, ਬਾਕੀ ਬਾਈ ਦੇ ਥੋੜੇ ਜਿਹੇ ਖੁੱਡੇ ਵਿਖਾ ਦਈਏ।
ਉਹ ਆ ਬਾਪ
ਵੈਸੇ ਬਾਈ ਦੇ ਚੋਰੀ ਬਹੁਤ ਹੋ ਗਏ ਕਹਿੰਦੇ ਕਬੂਤਰ ਤੇ, ਪਰ ਚਲੋ।
ਉਹ ਗੱਡੀ ਵੀ ਆਪਾਂ ਨੂੰ
ਅੱਛਾ ਜੀ, ਆਹ ਮਾਨ ਸਨਮਾਨ ਬਾਈ ਦਾ ਹੋਇਆ ਜੀ, ਇਹ ਕਿਹਨਾਂ ਵੱਲੋਂ ਕੀਤਾ ਗਿਆ? ਗੁਰਵਿੰਦਰ ਆਸਟ੍ਰੇਲੀਆ ਵੱਲੋਂ ਜੀ, ਤੇ ਗੁਰਪ੍ਰੀਤ ਆਸਟ੍ਰੇਲੀਆ, ਜਸਪ੍ਰੀਤ ਮਲੇਸ਼ੀਆ ਤੇ ਗੁਰਪ੍ਰੀਤ ਫੌਜੀ ਘੁਮਿਆਰਾ।
ਗੁਰਪ੍ਰੀਤ ਤੇ ਏਰੀਆ ਦਾ।
ਲਓ ਜੀ, ਆ ਬਾਈ ਦਾ ਮਾਨ ਸਨਮਾਨ ਹੋਇਆ ਗੱਡੀ ਨਾਲ, ਅਲਟੋ ਅਲਟੋ ਗੱਡੀ ਨਾਲ ਜੀ। ਮੁਬਾਰਕਾਂ ਬਾਈ ਤੈਨੂੰ ਗੱਡੀ ਦੀਆਂ ਵੀ ਬਹੁਤ ਬਹੁਤ ਫੌਜੀ ਸਾਹਿਬ। ਆ ਬਾਪੂ ਜੰਟਾ ਆਲਮ ਵਾਲਾ ਗਰੁੱਪ, ਉਸਤਾਦ ਮੂਸੀ ਮੂਲਿਆਂ ਵਾਲੀ। ਲਓ ਜੀ, ਬਾਈ ਦੇ ਥੋੜੀ ਚੱਲ ਹੁਣ ਨਿਗਾਹ ਮਰਾ ਦਈਏ ਕਬੂਤਰਾਂ ਦੀ। ਲਓ ਜੀ, ਆਹਾ ਕਬੂਤਰ ਫੌਜੀ ਧਮੋਟ ਦਾ ਲਿਆ, ਇਹ ਕਬੂਤਰ ਫਿਰ ਦਿਖਾਓ ਜੀ ਥੋੜਾ।
ਆਹ ਵੀ ਫੌਜੀ,
ਲਓ ਜੀ, ਖੱਟੀ ਕਾਲੀ ਦਾ ਆਹ ਬੈਠਾ ਜੀ।
ਆਹ ਪੁੰਨੂ ਵਾਲਾ ਬਈ।
ਲਿਆਓ ਜੀ ਦਿਖਾਓ। ਲਓ ਜੀ, ਅੱਖ ਚਿੱਟੀ ਚਿੱਟੀਆਂ ਦਾ।
ਚਿੱਟੀਆਂ ਚਿੱਟੀਆਂ ਦਾ ਹੀ ਆ। ਆਹ ਬਾਈ ਮੂਸ਼ੀ ਦੇ ਲਾਲ ਚੀਨੇ ਕਬੂਤਰ ਹੈ ਕਸਤਾਲ ਦੇ।
ਕਾਲੇ ਚੀਨੇ ਵੀ ਕੱਢਦੇ ਆ।
ਹਾਂ ਬਈ ਕੱਢਦੇ।
ਕਾਲਾ ਚੀਨਾ ਦਿਖਾਇਓ।
ਕਾਲਾ ਜੀ ਉੱਧਰ ਖੋਲਦਾ ਬਈ ਪੁੰਨੂ ਵਾਲਾ ਦਾ।
ਇਹ ਗੋਲਾ ਵੀ ਇਹਨਾਂ ਦਾ? ਅੱਛਾ, ਇਹ ਪੁੰਨੂ ਵਾਲਿਆਂ ਦਾ।
ਆਹ ਪੁੰਨੂ ਵਾਲਾ ਦਾ।
ਠੀਕ ਹੈ ਜੀ, ਲਓ ਜੀ ਦੇਖ ਲਓ ਜੀ।
ਆਹ ਕਬੂਤਰ ਯਾਰ ਦੋ ਸਾਲ ਹੋ ਗਏ। ਪਹਿਲਾਂ ਬਾਈ ਜਿੱਤਿਆ ਵੀ ਭਾਗ ਸਾਲੇ, ਇਹ ਸੰਦੀਪ ਕੈਨੇਡਾ ਦੇ ਘਰੇ ਬੱਚੇ ਕੱਢ ਕੇ ਆਇਆ।
ਅੱਛਾ ਜੀ,
ਹੁਣ ਆਪਾਂ ਫੇਰ ਕੱਢਣ ਲੱਗ ਪਏ, ਬਾਈ ਛੱਡਣਾ ਫੇਰ, ਦੋ ਸਾਲ ਹੋ ਗਏ।
ਠੀਕ ਹੈ ਜੀ, ਠੀਕ ਹੈ। ਹੈਂ, ਦੇਖਣ ਤੇ ਪਾਬੰਦੀ ਨਹੀਂ, ਪਰ ਸਾਡੇ ਕਬੂਤਰਾਂ ਤੇ ਹੱਥ ਅੱਖ ਨਾ ਰੱਖੀ।
ਰੱਖ ਆ ਗਿਆ ਕਬੂਤਰ ਪੁੰਨੂ ਵਾਲਾ।
ਬੱਲੇ ਬੱਲੇ। ਲਓ ਜੀ, ਆ ਇੱਕ ਕਬੂਤਰ ਵੱਡਾ ਬਾਬਾ ਜੀ ਪੁੰਨੂ ਭੁੱਲਰ। ਬੱਲੇ ਬੱਲੇ ਜੀ।
ਮੇਰੇ ਨਾਲ ਜ਼ਿਆਦਾ ਉਮਰ ਹੈ ਬਈ।
ਅੱਛਾ ਜੀ, ਕਿੰਨੇ ਸਾਲ ਦਾ ਹੋ ਗਿਆ ਜੀ?
ਲਾਲਾ ਸਾਹਿਬ ਆਪ ਹੀ ਵੇਖ, ਬਰਾਛਾਂ ਹੀ ਬਾਹਰ ਆਈਆਂ ਪਈਆਂ,
ਉਹ ਬੱਲੇ ਬੱਲੇ ਵਾਲੇ ਤਕੜਾ ਪਿਆ ਬਾਈ, ਹਨਾ?
ਬੱਚੇ ਕੱਢਦਾ ਹਲੇ।
ਵਾਹ ਵਾਹ ਵਾਹ।
ਛੱਡਿਆ।
ਲਓ ਜੀ, ਅੱਗੇ ਇੱਕ ਖੁੱਡਾ ਰਹਿ ਗਿਆ, ਉਹ ਚੀਜ਼ ਨਿਗਾਹ ਮਰਾ ਦੀ ਬਾਈ। ਓਏ ਓਏ, ਵੈਸੇ ਹੀ ਵਿਖਾ ਦਿੰਦੇ ਆਪਾਂ ਕੋਲ।
ਆਹ ਵੇਖੋ ਜੀ।
ਆ ਮੂਸ਼ੀ ਵਾਲਿਆਂ ਚੋਂ ਆ ਕਾਲੀ ਜੀ ਪਿਚਰੀ ਜੀ ਹੈ,
ਹਾਂ ਹਾਂ, ਆ ਵੀ ਮੂਸੀ ਵਾਲਾ ਜੋ, ਆ ਵੀ ਮੂਸੀ ਵਾਲਾ ਜੋ, ਆ ਵੀ ਮੂਸੀ ਵਾਲਾ।
ਆ ਵੀ ਮੂਸ਼ੀ ਵਾਲਿਆਂ ਚੋਂ ਹੈ।
ਹਾਂ, ਆਹ ਪੁੰਨੂ ਵਾਲਿਆਂ ਦੀ ਵੱਡੀ ਕਬੂਤਰੀ ਆਂਡੇ ਲਾਉਣ ਹਟ ਗਿਆ ਸੀ ਕਬੂਤਰੀ।
ਅੱਛਾ ਜੀ, ਠੀਕ ਹੈ।
ਠੀਕ ਆ, ਉਹ ਵੀ ਡੱਬਣਾ ਪੁੰਨੂ ਵਾਲਿਆਂ ਨੇ, ਉਹਨਾਂ ਨੇ ਕੱਢੀਆਂ ਬਾਈ ਮੂਸੀ ਵਾਲਿਆਂ ਨੇ।
ਲਓ, ਡੱਬੀ ਵੀ ਉਹਨਾਂ ਨੇ ਕੱਢੀ ਹੈ। ਇਹ ਹੈਗਾ ਕਾਲੂ ਕਬੂਤਰ ਚੀਨੇ, ਤੂੰ ਕਹਿੰਦਾ ਉੜਦੇ ਨਹੀਂ ਹੁੰਦੇ ਕਾਲੇ ਚੀਨੇ ਵਾਲੇ ਚਿੱਤਰੇ ਆ ਗੋਲੇ।
ਆਹ ਕਾਲੇ ਕਬੂਤਰ, ਆਹ ਵੀ ਬਾਈ ਮੂਸੀ ਵਾਲਿਆਂ ਦੇ ਹੀ ਆ।
ਬਾਕੀ ਆਹ ਕੁੜੀ।
ਇਹ ਲਾਲ ਸਰਾ ਜਿਹਾ।
ਇਹ ਲਾਲ ਚੀਨੇ ਦੇ ਆ ਬਾਈ ਦੇ ਜਿਹੜੇ ਬਾਲੇ ਮਸ਼ਹੂਰ ਨੇ ਡੱਬੂ।
ਕਿੰਨੇ ਕੁ ਉੱਡ ਜਾਂਦੇ ਘਰੇ ਇਹ?
ਕੋਈ ਘਰੇ ਬਾਲੇ ਹੁੰਦੇ ਮੇਰੇ ਕਬੂਤਰ, ਮੇਰੇ ਪਿੰਡ 'ਚ ਜਿਹਨੂੰ ਮਰਜ਼ੀ ਪੁੱਛ, ਘਰੇ ਆਪਣੇ ਕਬੂਤਰ ਫਿਰਦੇ ਹੁੰਦੇ।
ਠੀਕ ਹੈ ਜੀ। ਲਓ ਜੀ, ਕਿਹੋ ਜੀ ਲੱਗੀ ਸਾਡੀ ਵੀਡੀਓ ਤੁਹਾਨੂੰ? ਦਰਬਾਰ ਤੋਂ ਜਾਂਦੇ ਜਾਂਦੇ ਇੱਕ ਵਾਰੀ ਫੇਰ ਮੁੰਡੇ ਹੋਰ ਵੀ ਆ ਗਏ ਵੀ ਹੈ, ਮਿਹਨਤ ਕਰਦੇ ਆ ਨਵੇਂ ਮੁੰਡੇ। ਤੇ ਇਹ ਗੁੜੀਆ ਕਿਹਦੀ ਹੈ ਵੀ? ਫੌਜੀ ਸਾਹਿਬ ਦੀ। ਲਓ ਜੀ, ਕੀ ਨਾਮ ਪੁੱਤ? ਸ਼ਿੰਮਾ।
ਲੈ ਕੇ ਆਇਆ ਝੋਟਾ ਆਪਣਾ।
ਲਓ ਜੀ, ਆ ਟਰੈਕਟਰ ਦੁਬਾਰ ਤੋਂ ਫਿਰ ਦਿਖਾਉਣੇ ਇੱਕ ਵਾਰੀ ਤੁਹਾਨੂੰ ਜੋ ਜਿੱਤਿਆ ਸੀ।
ਦੂਜੇ ਨਾਮ ਵੀ ਅੰਦਰ ਹੀ ਪਏ ਆ ਸਾਰੇ ਮੁੰਡੇ।
ਤੇ ਥੋੜੇ ਜਿਹੇ ਬਾਈ ਕਹਿੰਦਾ ਨਾਮ ਹੋਰ ਵਿਖਾ ਦਿਓ ਜਾਂਦੇ ਜਾਂਦੇ। ਲਓ ਜੀ, ਆ ਟਰੈਕਟਰ। ਲਓ ਜੀ, ਇੱਕ ਵਾਰੀ ਥੋੜੇ ਜਿਹੇ ਨਾਮਾਂ ਤੇ ਝਲਕ ਵਿਖਾ ਦਈਏ। ਤੇ ਕਿਹੋ ਜਿਹੀ ਲੱਗੀ ਸਾਡੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਲਓ ਜੀ, ਬਾਪੂ ਜੰਟਾ ਆਲਮ ਵਾਲਾ ਹੋਰ ਜੇਤੂ। ਵਾਹ ਵਾਹ ਜੀ ਵਾਹ, ਉੱਪਰ ਫੋਟੋ ਲਾਈ ਹੈ। ਆ ਬਾਈ ਜਦੋਂ ਜਿੱਤਿਆ ਉਦੋਂ ਫੋਟੋ ਹੈ ਕਿ ਹੋਰ ਹੈ?
ਹਾਂ ਬਾਈ, ਉਹ ਹੀ ਫੋਟੋ।
ਠੀਕ ਹੈ ਜੀ।